ਸਤਿ ਸ਼੍ਰੀ ਅਕਾਲ ਜੀ ਵੀਰ ਜੀ ਸਾਰਿਆਂ ਨੂੰ ਜੀ। ਇੱਕ ਨਾ ਆਪਣੀ ਮੱਝ ਹੋਵੇ ਭਲਾ ਗਾਂ ਹੋਵੇ, ਗਾਵਾਂ 'ਚ ਬਾਹਲਾ ਜ਼ਿਆਦਾ ਆਉਂਦਾ ਜੀ ਇਹ ਨਾ, ਪਸ਼ੂ ਹੀਟ ਲੰਮੀ ਲੈ ਜਾਂਦਾ। ਜਦੋਂ ਆਪਾਂ ਏ ਆਈ ਕਰਾਉਣੇ ਆ, ਆਪਾਂ ਦੋ ਵੀ ਕਰਾ ਲੈਂਦੇ ਹਾਂ ਜਾਂ ਤਿੰਨ ਵੀ ਕਰਾ ਲੈਂਦੇ ਆ, ਵੀ ਮ- ਗਾਂ ਅੱਠ ਅੱਠ ਨੌ ਨੌ ਦਿਨ ਹੀਟ ਲੈ ਜਾਂਦੀ ਆ। ਉਹਦੇ ਵਾਸਤੇ ਫਾਰਮੂਲਾ ਇਹ ਵਰਤ ਅਹ ਵਰਤ ਲਿਓ ਜੀ, ਸਮਝ ਲਿਓ ਜੀ, ਜਾਂ ਲਿਖ ਵੀ ਲਿਓ ਜੀ ਵੀਰ ਜੀ, ਨਾਲ ਤੁਹਾਨੂੰ ਕੰਮ ਦਊਗਾ ਗਾਂ ਵਾਸਤੇ। ਉਹਦੇ ਵਾਸਤੇ ਨਾ ਕਿਉਂ ਪਸ਼ੂ ਦਾ ਹਾਰਮੋਨ ਜਿਹੜੇ ਹੁੰਦੇ ਆ ਉਹਦਾ ਸਹੀ ਨਾ ਹੋਣਾ, ਉਹਦੇ ਕਰਕੇ ਪਸ਼ੂ ਹੀਟ ਲੰਮੀ ਲੈ ਜਾਂਦਾ। ਉਹਦੇ ਵਾਸਤੇ ਹੋਮੋਪੈਥਿਕ ਦਵਾਈ ਆਉਂਦੀ ਆ ਇੱਕ ਜੀ, ਉਹ ਅ, ਆਉਂਦੀ ਹੈ ਦੋ ਸੌ ਸੀ ਐਚ ਦੇ ਨਾਂ ਤੇ ਆਉਂਦੀ ਆ, ਤੇ ਉਹ ਮੈਂ ਨਾਲ ਫੋਟੋ ਵੀ ਲਾ ਦਿੰਦਾ। ਇੱਕ ਨਾਲ ਟੀਕਾ ਪੰਜ ਐਮ ਐਲ ਦਾ ਗੈਨਾ ਆਰ ਐਚ ਇਹ ਲਾ ਦਿਓ ਜੀ, ਠੀਕ ਹੈ ਜੀ। ਇਹ ਜੋ ਅ, ਪਸ਼ੂ ਨੇ ਹੀਟ ਕੱਢੀ ਹੋਏ ਉਦੋਂ ਏ ਆਈ ਨਾ ਕਰਾਇਓ ਜੀ। ਜਿਹੜੇ ਪਸ਼ੂ ਨਹੀਂ ਰਹੇਗੇ ਰਹਿੰਦੇਗੇ ਉਦੋਂ ਇਹ ਦਵਾਈ ਦੇ ਦਿਓ ਜੀ, ਠੀਕ ਹੈ। ਇਹ ਦੇਣੀ ਆਪਾਂ ਸ਼ਾਮ ਦੇ ਟਾਈਮ ਹੋਮੋਪੈਥਿਕ, ਜਦੋਂ ਪਸ਼ੂ ਪੱਠਿਆਂ ਤੋਂ ਪਾਸੇ ਬੰਨਿਆ, ਪੱਠੇ ਘੰਟਾ ਪਹਿਲਾਂ ਪਾਸੇ ਕਰ ਦੇਣਾ ਪਸ਼ੂ ਨੂੰ, ਤੇ ਸ਼ਾਮ ਬਾਅਦ 'ਚ ਵੀ ਆਪਾਂ ਘੰਟਾ ਬਾਅਦ ਪੱਠੇ ਨਹੀਂ ਪਾਉਣੇਗੇ, ਠੀਕ ਹੈ ਜੀ। ਇਹ ਪੰਜ ਐਮ ਐਲ ਦਾ ਟੀਕਾ ਵੀ ਲਾ ਦਿਓ ਜੀ। ਇਹ ਉਸੇ ਹੀ ਹੀਟ ਤੇ ਭਲਾ ਮੱਝ ਆ ਭਲਾ ਗਾਂ, ਆਪਾਂ ਟੀਕਾ ਨਹੀਂ ਭਰਾਉਣਾਗਾ, ਉਦੋਂ ਅਗਲੀ ਹੀਟ ਤੇ ਟੀਕਾ ਭਰਾਉਣਾ ਆਪਾਂ ਜੀ, ਠੀਕ ਹੈ ਜੀ। ਇੱਕ ਹੀਟ ਛਡਵਾ ਦਿਓ ਜੀ। ਜਦੋਂ ਇੱਕ ਹੀਟ ਤੁਹਾਨੂੰ ਪਤਾ ਵੀ ਆਪਣਾ ਅੱਜ ਪਸ਼ੂ ਰਿਹਾ ਨਹੀਂਗਾ ਤੇ ਅਗਲੇ ਉਹ ਆਹ ਹੀਟ ਤੇ ਰਿਹਾ ਨਹੀਂਗਾ, ਉਦੋਂ ਅਗਲੀ ਕਿਹੜੀ ਹੀਟ ਆਊਗੀ ਪਸ਼ੂ ਦੀ ਤਾਰਾਂ ਕਰੂਗਾ, ਉਦੋਂ ਇਹ ਫਾਰਮੂਲਾ ਪਹਿਲਾਂ ਵਰਤ ਲਿਓ ਜੀ। ਕਿਉਂ ਆਪਾਂ ਨੂੰ ਪਤਾ ਹੀ ਪਸ਼ੂ ਇੱਕੀ ਜਾਂ ਬਾਈ ਦਿਨ ਤੋਂ ਪਸ਼ੂ ਬੋਲ ਪੈਂਦੇ ਆ, ਕਿ ਅਠਾਰਾਂ ਤੋਂ ਵੀ ਕਰ ਪੈਂਦੇ ਆ, ਬੋਲ ਪੈਂਦੇ ਆ ਜੀ, ਠੀਕ ਹੈ ਜੀ। ਉਦੋਂ ਇਹ ਫਾਰਮੂਲਾ ਵਰਤ ਲਿਓ ਜੀ। ਉਹ ਵੀ ਉਹ ਵੀ ਹੀਟ ਛਡਾ ਕੇ ਉਦੋਂ ਅਗਲੀ ਹੀਟ ਤੇ ਆਪਾਂ ਟੀਕਾ ਭਰਾਉਣਾ ਹੈ, ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਜੀ ਵੀਰ ਜੀ।